ਰੋਹਨ ਨੂੰ ਵਿੰਮੀ ਦੀ ਆਹ ਹਾਲਤ ਵੇਖ ਕੇ ਘਬਰਾਹਟ ਹੋ ਰਹੀ ਸੀ। ਉਹ ਸੋਚ ਰਿਹਾ ਹੈ ਕਿ ਉਹ ਕਿਵੇਂ ਵਿੰਮੀ ਦੇ ਦੁੱਖ ਨੂੰ ਘੱਟ ਕਰ ਸਕੇ, ਪਰ ਉਹ ਕੁਝ ਨਹੀਂ ਕਰ ਸਕਦਾ ਕਿਉਂਕਿ ਉਹ ਵਿੰਮੀ ਦੇ ਘਰ ਕਿਸੇ ਨੂੰ ਨਹੀਂ ਦੱਸ ਸਕਦਾ ਕਿ ਉਹ ਵਿੰਮੀ ਤੇ ਇੱਕ ਦੂਜੇ ਨੂੰ ਪਿਆਰ ਕਰਦੇ ਹਨ। ਹੁਣ ਤਾਂ ਮੇਰੇ ਮੰਮੀ ਪਾਪਾ ਨੇ ਵੀ ਨਹੀਂ ਮੰਨਣਾ, ਕੀ ਕਰਾਂ ਮੈਂ? ਵਿੰਮੀ ਤੋਂ ਮੇਰਾ ਇਹ ਹਾਲ ਵੇਖਿਆ ਨਹੀਂ ਜਾਂਦਾ। ਉਹਦੀਆਂ ਅੱਖਾਂ ਵਿੱਚੋਂ ਹੰਝੂ ਥੱਲੇ ਡਿੱਗ ਪੈਂਦੇ ਹਨ। ਰੋਹਨ ਦੇ ਜਾਣ ਤੋਂ ਬਾਅਦ ਵਿੰਮੀ ਸੋਚਦੀ ਹੈ ਕਿ ਹੁਣ ਮੈਨੂੰ ਰੋਹਨ ਨਾਲ ਬਿਲਕੁਲ ਗੱਲ ਨਹੀਂ ਕਰਨੀ ਚਾਹੀਦੀ। ਉਹ ਮੈਨੂੰ ਪਿਆਰ ਤਾਂ ਕਰਦਾ ਹੈ, ਇਹ ਮੈਨੂੰ ਪਤਾ ਹੈ, ਕਿਤੇ ਉਹ ਦੁਬਾਰਾ ਮੇਰੇ ਬਾਰੇ ਸੋਚਣ ਲੱਗੇ। ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਹੁਣ ਉਸਦਾ ਸਮਾਜ ਵਿੱਚ ਇੱਕ ਰੁਤਬਾ ਹੈ, ਲੋਕ ਉਹਦੇ ਤੇ ਉਂਗਲਾਂ ਉਠਾਉਣਗੇ। ਮੈਂ ਇਹ ਨਹੀਂ ਹੋਣ ਦਿਆਂਗੀ। ਹੁਣ ਮੈਂ ਉਸ ਨਾਲ ਬਿਲਕੁਲ ਗੱਲ ਨਹੀਂ ਕਰਾਂਗੀ ਤੇ ਕੀਰਤ ਨੂੰ ਮਨ੍ਹਾ ਕਰ ਦੇਵਾਂਗੀ ਕਿ ਉਹ ਇੱਥੇ ਨਾ ਆਇਆ ਕਰੇ। ਵਿਧਵਾ ਨੂੰ ਤਾਂ ਲੋਕ ਉਂਝ ਨਹੀਂ ਟਿਕਣ ਦਿੰਦੇ। ਮੰਮੀ ਨੇ ਤਾਂ ਜੇ ਕਿਤੇ ਮੈਨੂੰ ਰੋਹਨ ਨਾਲ ਗੱਲ ਕਰਦੇ ਵੇਖ ਲਿਆ ਤਾਂ ਰੌਲਾ ਪਾ ਕੇ ਮੈਨੂੰ ਘਰੋਂ ਹੀ ਕਢਵਾ ਦੇਵੇਗੀ। ਰੋਹਨ ਨੂੰ ਭੇਜ ਕੇ ਕੀਰਤ ਅੰਦਰ ਆਈ ਤਾਂ ਵਿੰਮੀ ਉਸ ਨੂੰ ਕਹਿੰਦੀ ਹੈ ਕਿ ਤੂੰ ਆਪਣੇ ਵੀਰੇ ਨੂੰ ਕਹਿ ਦੇ ਕਿ ਉਹ ਇੱਥੇ ਨਾ ਆਇਆ ਕਰੇ। ਇਹ ਹੁਣ ਸਹੀ ਨਹੀਂ ਉਹਦੇ ਲਈ ਤੇ ਨਾ ਮੇਰੇ ਲਈ। ਕੀਰਤ ਕਹਿੰਦੀ, ਲੈ ਹੁਣ ਆਪਣੀ ਭੈਣ ਦੇ ਘਰ ਆਉਣਾ ਛੱਡ ਦੇਵੇ, ਮੈਨੂੰ ਮਿਲਣ ਤਾਂ ਉਸਨੇ ਆਉਣਾ ਹੀ ਹੈ। ਵਿੰਮੀ ਕਹਿੰਦੀ, ਤੂੰ ਉਸ ਨੂੰ ਉੱਥੇ ਜਾ ਕੇ ਮਿਲ ਆਇਆ ਕਰ, ਸਮਾਜ ਵਿੱਚ ਜੋ ਗਲਤ ਲੱਗਦਾ ਹੈ ਉਹ ਨਹੀਂ ਕਰਨਾ ਚਾਹੀਦਾ। ਕੀਰਤ ਕਹਿੰਦੀ, ਮੈਡਮ ਜੀ, ਆਪਣੇ ਘਰ ਕਿਸੇ ਨੂੰ ਤੁਹਾਡੇ ਰਿਸ਼ਤੇ ਬਾਰੇ ਕੋਈ ਪਤਾ ਨਹੀਂ। ਜੇ ਵੀਰਾ ਨਾ ਆਵੇਗਾ ਤਾਂ ਸਾਰੇ ਸਵਾਲ ਕਰਨਗੇ ਕਿ ਤੇਰਾ ਭਰਾ ਤੇਰੇ ਘਰ ਕਿਉਂ ਨਹੀਂ ਆਉਂਦਾ। ਵਿੰਮੀ ਕਹਿੰਦੀ, ਫਿਰ ਤੂੰ ਉਹਨੂੰ ਮੇਰੇ ਕਮਰੇ ਵਿੱਚ ਬਿਲਕੁਲ ਨਹੀਂ ਲੈ ਕੇ ਆਉਣਾ। ਕੀਰਤ ਕਹਿੰਦੀ, ਠੀਕ ਹੈ, ਮੈਂ ਨਹੀਂ ਲੈ ਕੇ ਆਉਂਦੀ ਤੇਰੇ ਕੋਲ। ਰੋਹਨ ਘਰ ਜਾਂਦਾ ਹੈ ਤਾਂ ਉਸ ਨੂੰ ਪਰੇਸ਼ਾਨ ਵੇਖ ਉਸਦੀ ਮਾਂ ਸੁਸ਼ਮਾ ਉਸ ਨੂੰ ਕਹਿੰਦੀ ਹੈ ਕਿ ਬੇਟਾ, ਕੀ ਗੱਲ, ਕੁਝ ਪਰੇਸ਼ਾਨ ਲੱਗਦਾ? ਸੁਸ਼ਮਾ ਅਵਨੀਸ਼ ਨੂੰ ਕਹਿੰਦੀ ਹੈ ਕਿ ਹੁਣ ਇਸ ਦੇ ਬਰਾਬਰ ਦੀ ਕੁੜੀ ਲੱਭ ਕੇ ਇਸ ਦਾ ਵਿਆਹ ਕਰਦੇ ਹਾਂ, ਅਸੀਂ ਵੀ ਆਪਣੇ ਪੋਤੇ ਪੋਤੀਆਂ ਖਿਡਾ ਲਈਏ। ਰੋਹਨ ਉਹਨਾਂ ਕੋਲ ਉੱਠ ਕੇ ਚਲਾ ਜਾਂਦਾ ਹੈ ਤਾਂ ਸੁਸ਼ਮਾ ਅਵਨੀਸ਼ ਨੂੰ ਕਹਿੰਦੀ ਹੈ ਕਿ ਹੁਣ ਇਹ ਵਿੰਮੀ ਬਾਰੇ ਗੱਲ ਕਰ ਰਿਹਾ ਸੀ, ਉਦੋਂ ਤਾਂ ਉਹਦੇ ਮਾਂ-ਬਾਪ ਨਹੀਂ ਮੰਨੇ, ਸਾਨੂੰ ਬੇਇੱਜ਼ਤ ਕਰਕੇ ਘਰੋਂ ਕੱਢਿਆ ਸੀ। ਉਹ ਸਾਲ ਵਿਆਹੀ ਰਹੀ, ਕੁੜੀ ਉਹਦੇ ਕੁੱਛੜ ਹੈ, ਇਹ ਹੁਣ ਵੀ ਉਹਦੀਆਂ ਗੱਲਾਂ ਕਰਦਾ ਏ। ਕਹਿੰਦਾ ਮੇਰੇ ਤੋਂ ਉਹਦੀ ਹਾਲਤ ਵੇਖੀ ਨਹੀਂ ਜਾਂਦੀ। ਉੱਚੇ ਅਹੁਦੇ ਤੇ ਬੈਠਣ ਨਾਲ ਦਿਲ ਤਾਂ ਨਹੀਂ ਬਦਲ ਜਾਂਦਾ। ਅਵਨੀਸ਼ ਕਹਿੰਦਾ, ਲੈ ਹੁਣ ਨਹੀਂ ਅਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ ਖਰਾਬ ਕਰਨ ਦੇਣੀ। ਹੁਣ ਇਹਦਾ ਉਸ ਕੁੜੀ ਦਾ ਕੀ ਮੇਲ, ਇਹ ਸ਼ਹਿਰ ਦਾ ਡੀਸੀ, ਕੱਲ੍ਹ ਨੂੰ ਲੋਕ ਕੀ ਕਹਿਣਗੇ ਕਿ ਇੱਕ ਵਿਧਵਾ ਕੁੜੀ ਨਾਲ ਕਿਉਂ ਵਿਆਹ ਕਰ ਲਿਆ। ਇਹ ਹੁਣ ਬਿਲਕੁਲ ਨਹੀਂ ਹੋ ਸਕਦਾ।
ਰੋਹਨ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ। ਵਿੰਮੀ ਵੀ ਸ਼ਾਇਦ ਮੰਨੇ ਕਿ ਨਾ ਮੰਨੇ। ਜੇ ਉਹ ਕਹੇਗਾ ਅਸੀਂ ਪਿਆਰ ਕਰਦੇ ਹਾਂ ਤਾਂ ਵਿੰਮੀ ਦੀ ਬਦਨਾਮੀ ਹੋਵੇਗੀ। ਮੇਰੇ ਮੰਮੀ ਪਾਪਾ ਵੀ ਨਹੀਂ ਮੰਨਦੇ। ਉਹਦੇ ਮਨ ਵਿੱਚ ਬਹੁਤ ਉਲਝਣ ਬਣੀ ਹੋਈ ਸੀ। ਉਹ ਕਿਰਤ ਨੂੰ ਫੋਨ ਕਰਦਾ ਹੈ ਤਾਂ ਉਹ ਉਸ ਨੂੰ ਵਿੰਮੀ ਬਾਰੇ ਪੁੱਛਦਾ ਹੈ ਕਿ ਤੇਰਾ ਕੀ ਖਿਆਲ ਹੈ ਵਿੰਮੀ ਬਾਰੇ, ਕੀ ਉਹ ਦੁਬਾਰਾ ਵਿਆਹ ਕਰਾਉਣ ਲਈ ਤਿਆਰ ਹੋ ਜਾਵੇਗੀ? ਕਿਰਤ ਕਹਿੰਦੀ ਹੈ ਕਿ ਵੀਰੇ, ਜੋ ਤੂੰ ਸੋਚ ਰਿਹਾ ਹੈ ਉਹ ਸ਼ਾਇਦ ਨਹੀਂ ਹੋ ਸਕਦਾ। ਵਿੰਮੀ ਤਾਂ ਕਹਿ ਰਹੀ ਸੀ ਕਿ ਆਪਣੇ ਵੀਰੇ ਨੂੰ ਕਹਿ ਦੇ ਕਿ ਇੱਥੇ ਨਾ ਆਇਆ ਕਰੇ। ਮੈਂ ਕਿਹਾ ਜੇ ਮੇਰਾ ਵੀਰਾ ਮੇਰੇ ਘਰ ਨਾ ਆਵੇਗਾ ਤਾਂ ਸਾਰੇ ਸਵਾਲ ਕਰਨਗੇ। ਤਾਂ ਉਹ ਕਹਿੰਦੀ ਹੈ ਕਿ ਉਸਨੂੰ ਮੇਰੇ ਕਮਰੇ ਵਿੱਚ ਤਾਂ ਬਿਲਕੁਲ ਨਾ ਲੈ ਕੇ ਆਵੀਂ। ਰੋਹਨ ਕਹਿੰਦਾ, ਮੈਂ ਤਾਂ ਉਸਨੂੰ ਕੁਝ ਨਹੀਂ ਕਿਹਾ, ਨਾ ਉਸ ਨਾਲ ਕੁਝ ਮਾੜਾ ਕੀਤਾ, ਉਹ ਮੇਰੇ ਨਾਲ ਐਵੇਂ ਕਿਉਂ ਕਰਦੀ ਹੈ? ਕਿਰਤ ਕਹਿੰਦੀ, ਵੀਰੇ ਤੂੰ ਵੀ ਨਹੀਂ ਉਸ ਦੀ ਹਾਲਤ ਨੂੰ ਸਮਝ ਸਕਦਾ। ਮੈਂ ਇੱਕ ਔਰਤ ਹਾਂ ਨਾ, ਮੈਂ ਸਮਝ ਸਕਦੀ ਹਾਂ। ਉਹ ਜਿਹੜੀ ਚੱਕੀ ਵਿੱਚ ਪਿਸ ਰਹੀ ਹੈ ਨਾ, ਕੋਈ ਹੋਰ ਕੁੜੀ ਹੁੰਦੀ ਤਾਂ ਹੁਣ ਤੱਕ ਖੁਦਕੁਸ਼ੀ ਕਰ ਲੈਂਦੀ। ਪਤਾ ਨਹੀਂ ਕਿਵੇਂ ਜੀ ਰਹੀ ਹੈ। ਬਹੁਤ ਮਹਾਨ ਸੋਚ ਹੈ ਉਹਦੀ, ਮਾਂ ਪਿਓ ਦੀ ਇੱਜ਼ਤ ਲਈ ਪਿਆਰ ਦੀ ਕੁਰਬਾਨੀ, ਪਤੀ ਤੇ ਸਹੁਰੇ ਘਰ ਦੀ ਇੱਜ਼ਤ ਲਈ ਹਰ ਜ਼ੁਲਮ ਸਹਿ ਜਾਣਾ, ਬੱਚੀ ਲਈ ਆਪਣਾ ਆਪ ਹੀ ਮਾਰ ਲੈਣਾ, ਆਪਣੇ ਪਿਆਰ ਦੀ ਬਦਨਾਮੀ ਨਾ ਹੋਵੇ ਉਸ ਤੋਂ ਦੂਰ ਰਹਿਣਾ। ਪਤਾ ਨਹੀਂ ਕਿਸ ਮਿੱਟੀ ਦੀ ਬਣੀ ਹੋਈ ਹੈ, ਆਪਣੇ ਲਈ ਤਾਂ ਜਿਉਣਾ ਹੀ ਭੁੱਲ ਗਈ ਹੈ। ਮੈਨੂੰ ਪਤਾ ਏ ਉਹ ਤੇਰੇ ਤੋਂ ਦੂਰ ਇਸ ਲਈ ਰਹਿਣਾ ਚਾਹੁੰਦੀ ਹੈ ਤਾਂ ਜੋ ਤੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਵੱਧ ਸਕੇ। ਨਹੀਂ, ਪਿਆਰ ਤੋਂ ਦੂਰ ਹੋਣ ਦਾ ਦਰਦ ਉਹਦੀਆਂ ਅੱਖਾਂ ਵਿੱਚ ਮੈਂ ਦੇਖਿਆ ਹੈ। ਰੋਹਨ ਕਹਿੰਦਾ, ਫਿਰ ਅਸੀਂ ਕਿਉਂ ਨਹੀਂ ਇੱਕ ਹੋ ਸਕਦੇ? ਜਦੋਂ ਹੁਣ ਵਿੰਮੀ ਦੇ ਪਤੀ ਦੀ ਮੌਤ ਹੋ ਗਈ ਹੈ, ਔਰਤ ਨੂੰ ਵੀ ਦੂਜੇ ਵਿਆਹ ਦਾ ਹੱਕ ਹੈ, ਉਸ ਨੂੰ ਦੁਬਾਰਾ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਹੱਕ ਹੈ। ਕਿਰਤ ਕਹਿੰਦੀ, ਉਸ ਨੂੰ ਹੱਕ ਹੈ, ਪਰ ਤੂੰ ਉਹਦੀ ਜ਼ਿੰਦਗੀ ਵਿੱਚ ਨਹੀਂ ਆ ਸਕਦਾ। ਤੂੰ ਇੱਕ ਵਿਧਵਾ ਨਾਲ, ਉਹ ਵੀ ਇੱਕ ਬੱਚੇ ਦੀ ਮਾਂ ਨਾਲ ਵਿਆਹ ਕਰੇਗਾ ਤਾਂ ਸੌ ਸਵਾਲ ਖੜ੍ਹੇ ਹੋਣਗੇ ਕਿ ਤੂੰ ਵਿੰਮੀ ਨਾਲ ਕਿਉਂ ਵਿਆਹ ਕਰਵਾ ਰਿਹਾ ਹੈ। ਇੱਕ ਕੁਆਰਾ ਮੁੰਡਾ, ਉਹ ਵੀ ਜੋ ਕਿਸੇ ਉੱਚੇ ਅਹੁਦੇ ਤੇ ਹੋਵੇ। ਵੀਰੇ, ਤੂੰ ਹੁਣ ਵਿੰਮੀ ਨੂੰ ਭੁੱਲ ਜਾ, ਉਹ ਤੇਰੀ ਜ਼ਿੰਦਗੀ ਵਿੱਚੋਂ ਜਾ ਚੁੱਕੀ ਹੈ ਤੇ ਦੁਬਾਰਾ ਉਹਦੀਆਂ ਯਾਦਾਂ ਨੂੰ ਤਾਜ਼ਾ ਨਾ ਕਰ। ਇਸ ਵਿੱਚ ਹੀ ਤੇਰੀ ਤੇ ਵਿੰਮੀ ਦੀ ਭਲਾਈ ਹੈ। ਰੋਹਨ ਬਹੁਤ ਸੋਚਦਾ ਹੈ ਕਿ ਹੁਣ ਸਮਾਜ ਹਰ ਇਨਸਾਨ ਨੂੰ ਆਪਣੀ ਮਰਜ਼ੀ ਨਾਲ ਕਿਉਂ ਨਹੀਂ ਜਿਉਣ ਦਿੰਦਾ। ਆਹ ਗੱਲ ਦੀ ਸਮਝ ਇਜਾਜ਼ਤ ਨਹੀਂ ਦਿੰਦਾ। ਇਹ ਗੱਲ ਤਾਂ ਸਮਾਜ ਇਜਾਜ਼ਤ ਇਜਾਜ਼ਤ ਨਹੀਂ ਦਿੰਦਾ। ਸਮਾਜ ਇਨਸਾਨ ਲਈ ਬਣਿਆ ਹੈ ਕਿ ਇਨਸਾਨ ਸਮਾਜ ਲਈ? ਜਿਸ ਸਮਾਜ ਵਿੱਚ ਇਨਸਾਨ ਆਪਣੀ ਮਰਜ਼ੀ ਨਾਲ ਜੀ ਨਹੀਂ ਸਕਦਾ, ਕੀ ਕਰਨਾ ਹੈ ਉਸ ਸਮਾਜ ਨੂੰ?
ਪਰ ਉਹ ਕਾਹਲੀ ਤੇ ਹੌਛੇਪਨ ਵਿੱਚ ਕੋਈ ਫੈਸਲਾ ਨਹੀਂ ਲੈਣਾ ਚਾਹੁੰਦਾ। ਉਹ ਆਪਣੇ ਮੰਮੀ ਪਾਪਾ ਨੂੰ ਵੀ ਦੁਖੀ ਨਹੀਂ ਕਰਨਾ ਚਾਹੁੰਦਾ। ਉਹ ਕਹਿੰਦਾ ਹੈ ਕਿ ਹੇ ਪ੍ਰਭੂ, ਤੂੰ ਹੀ ਕੁਝ ਅਜਿਹਾ ਕਰ ਦੇ ਕਿ ਅਸੀਂ ਦੋਵੇਂ ਮਿਲ ਜਾਈਏ, ਕਿਉਂਕਿ ਸਾਡਾ ਪਿਆਰ ਸੱਚਾ ਹੈ। ਉਧਰ ਵਿੰਮੀ ਦੇ ਘਰ ਵਿੱਚ ਰੇਨੂ ਦੀਆਂ ਕਰਤੂਤਾਂ ਕਰਕੇ ਕੀਰਤ ਦੇ ਆਉਣ ਨਾਲ ਰੇਨੂ ਦੀ ਕੋਈ ਅਹਿਮੀਅਤ ਨਹੀਂ ਰਹੀ ਸੀ। ਉਹਦੀ ਕਿਸੇ ਵੀ ਗੱਲ ਨਾਲ ਘਰ ਵਿੱਚ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਉਹ ਬਿਨਾਂ ਮਤਲਬ ਦੇ ਬੋਲਦੀ ਰਹਿੰਦੀ। ਹੁਣ ਤਾਂ ਬਲਰਾਜ ਤੇ ਸੋਨੂ ਵੀ ਉਸਦੀ ਗੱਲ ਨਹੀਂ ਸੁਣਦੇ ਸਨ। ਜਦੋਂ ਘਰ ਵਿੱਚ ਉਸਦੀ ਕਿਸੇ ਵੀ ਗੱਲ ਦਾ ਕੋਈ ਰਿਐਕਟ ਨਾ ਕਰਦਾ ਤਾਂ ਆਂਢ ਗੁਆਂਢ ਜਾ ਕੇ ਨੌਹਾਂ ਦੀਆਂ ਬੁਰਾਈਆਂ ਕਰਦੀ। ਕਹਿੰਦੀ ਕਿ ਵੱਡੀ ਤਾਂ ਡੈਣ ਸੀ, ਮੇਰਾ ਮੁੰਡਾ ਖਾ ਗਈ। ਨਿੱਕੀ ਉਂਝ ਹੀ ਬਾਰਾਂ ਤਾਲਣ ਏ, ਸਾਰਿਆਂ ਨੂੰ ਆਪਣੇ ਮਗਰ ਲਾ ਲਿਆ। ਰੋਂਦੀ ਹੋਈ ਕਹਿੰਦੀ, ਮੇਰੀ ਤਾਂ ਘਰ ਵਿੱਚ ਕੋਈ ਵੁੱਕਤ ਹੀ ਨਹੀਂ ਰਹੀ। ਮੇਰਾ ਬੰਦਾ ਤੇ ਮੁੰਡਾ ਵੀ ਉਹਨੇ ਆਪਣੇ ਮਗਰ ਲਾ ਲਏ। ਵਿਕਾਸ ਮੇਰਾ ਬਹੁਤ ਕਰਦਾ ਸੀ, ਮੇਰਾ ਪੁੱਤਰ ਚਲਾ ਗਿਆ, ਖਾ ਗਈ ਡੈਣ ਮੇਰੇ ਪੁੱਤਰ ਨੂੰ। ਸਰੋਜ ਕਹਿੰਦੀ, ਰੇਨੂ ਭੈਣ, ਗੁੱਸਾ ਨਾ ਕਰੀਂ, ਵਿਕਾਸ ਨੂੰ ਤੇਰੀ ਨੂੰਹ ਨੇ ਨਹੀਂ, ਨਸ਼ਿਆਂ ਨੇ ਖਾ ਲਿਆ ਹੈ। ਉਹ ਤਾਂ ਆਪ ਛੋਟੀ ਉਮਰੇ ਵਿਧਵਾ ਹੋ ਗਈ, ਸਾਲ ਪੂਰਾ ਅਜੇ ਵਿਆਹ ਨੂੰ ਨਹੀਂ ਹੋਇਆ, ਉਸ ਵਿਚਾਰੀ ਕਿਹੜਾ ਸੁੱਖ ਵੇਖਿਆ ਏ। ਰੇਨੂ ਕਹਿੰਦੀ, ਮੈਂ ਤਾਂ ਆਪਣਾ ਦੁੱਖ ਫੋਲਣ ਆਈ ਸੀ, ਤੇਰੇ ਤੋਂ ਸਲਾਹ ਲੈਣ ਨਹੀਂ ਆਈ। ਬਣੀ ਏ ਬੜੀ ਉਹਦੀ ਸਕੀ, ਜੇ ਉਹਦਾ ਜ਼ਿਆਦਾ ਹੇਜ ਆਉਂਦਾ ਏ, ਉਸਦਾ ਨਾਂ ਆਪਣੇ ਮੁੰਡੇ ਵੱਲ ਲੈ ਲਾ। ਸਰੋਜ ਕਹਿੰਦੀ, ਮੈਂ ਕਿਉਂ ਲਾ ਆਵਾਂ? ਮੇਰੇ ਮੁੰਡੇ ਨੂੰ ਸਾਕ ਬਥੇਰੇ, ਤੇਰੇ ਮੁੰਡੇ ਵਾਂਗ ਮੇਰਾ ਮੁੰਡਾ ਨਸ਼ੇੜੀ ਨਹੀਂ। ਤੂੰ ਤਾਂ ਉਸ ਕੁੜੀ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਆਪਣੇ ਨਸ਼ੇੜੀ ਮੁੰਡੇ ਨਾਲ ਵਿਆਹ ਕੇ। ਡੈਣ ਉਹ ਨਹੀਂ ਰੇਨੂ, ਤੂੰ ਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ।